आज साईदास ਸਾਹਿਬ ਦਾ ਮਿਊਨਿਸਪਲ ਕੌਂਸਲਰ ਮੈਂ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ ਲੈ ਕੇ 4 ਵਜੇ ਨਿਕਲਿਆ ਘਰੋਂ ਅੱਗੇ ਮੈਂ ਆਈਦੀ ਮੰਦਿਰ ਦੇ ਅਗਲੇ ਪਾਸੇ ਬੰਦੇ ਨੇ ਕੋਲੋਂ ਲੰਮਿਆ ਪਿਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਂ ਜੋ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਣ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੰਡੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਕਿ ਵੀ ਸਦਾਰੀ لال ਜੀ ਇੱਥੇ ਆਪਣੇ ਆਈ.ਟੀ.ਆਈ ਨੂੰ ਉਹਨੂੰ ਵੀ ਅਗਲੇ ਪਾਸੇ ਪੁਲੀਸ ਦੇ ਤੇ ਘੇਰ ਕੋ ਦੀ ਲਾ ਟੋੜਦੀ ਹੋਇਆ ਐਮਕੈਡਮਿਟ ਹਸਪੀਟਲ ਹੋਇਆ ਵੀ ਇਹ ਕੁਛ ਸੁਣੋ ਉਹ ਹਾਂ ਜੀ ਉਹਨਾਂ ਕੋ ਖੋਇਆ ਉਹਨਾਂ ਦਾ ਨਹੀਂ ਮੈਨੂੰ ਪਤਾ ਹੈ ਮੁੰਡਾ ਜਿਹੜਾ ਹੋਣ ਰਿਆ ਸੀਗਾ ਇੱਕ ਤੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਕੁੱਪੀਆਂ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾਟਾਟ ਲੱਗੀਆਂ ਨੇ ਹੋਰ ਕਿੰਨੇ ਨੂੰ ਪਏ ਬਾਕੀ 4-5 ਬੰਦੇ ਹੋਰ ਇੱਕ ਲੇਬਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜੱਤੀ ਰੁਪਈਆ ਸੀਗੇ ਉਹ ਕੱਢ ਲੈ ਕਹਿੰਦੇ ਜੋ ਹੈਗਾ ਕੱਢ ਦੇ ਮੈਂ ਬਿੱਕੀ ਤੇ ਸੀਗਾ ਸਕੂਟੀ ਤੇ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਟਿਬੜੀ ਨਹਿਰ ਤੇ ਲਗਾਤਾਰ ਵਾਰਾਤ ਹੋ ਰਹੀਆ ਮੋਬਾਈਲ ਵੀ ਖੋਇਆ ਕੀ ਮੰਗ ਕਰੀਏ ਅਸੀਂ ਮੰਗ ਕੀ ਕਰਨੀ ਆ ਜੀ ਗਵਰਨਮੈਂਟ ਕੋਈ ਅੰਨੀ ਚ ਹੈਗ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜੇ ਇਸ ਤਰ੍ਹਾਂ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮਾ ਹਰਾਮ ਹੈ ਇਸ ਅਰਗੇ ਦੁਨੀਆ ਬਾਹਰ ਨੂੰ ਤੋੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਉੱਤੇ ਚੱਜੋ ਕੋ ਧੀ ਬੰਨਤ ਕਿਉਂ ਨਹੀਂ ਕਿਸੇ ਦੇ ਮੋਬਾਈਲ ਖੋਲ ਹੁੰਦੇ ਆ ਕਿਸੇ ਦਾ ਕੁਝ ਕਰਦੇ ਆ ਸਰੇ ਅੰ ਮੰਡੀ ਚ ਸਵੇਰੇ ਸਵੇਰੇ ਆਵਾਜਾ ਨਹੀਂ ਸ਼ੁਰੂ ਹੁੰਦੀ ਲੋਕੀ ਆਨੇ ਸ਼ੁਰੂ ਹੁੰਦੇ ਆ ਪੈਸੇ ਲੈ ਲੈਣਾ ਉੱਥੇ ਹੀਰਾ ਹੁੰਦਾ ਉਦੋਂ ਤੇ ਲੱਗਦਾ ਨਹੀਂ ਕਿ ਇਹੋ ਜਿਹਾ ਵਰਤਨ ਮਾੜੀਆਂ ਇਹ ਪਪੀਤੇ ਵਾਲੇ ਇਹ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋ ਜ਼ਿਲ੍ਹਾ ਲੈਵਲ ਦੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਫੀਸਾਂ ਲੈਂਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਪਉ ਦੋ ਚਾਰ ਚੱਕਰ ਘਟਣ ਸਿਵਲ ਡਰਾਂਸ ਚ ਪਤਾ ਲੱਗ ਜੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਆਪੇ ਬੰਦੇ ਫੜੇ ਜਾਂਦੇ ਆ ਹੁਣ ਹਥਿਆਰ ਵੀ ਹੁੰਦੇ ਆ ਹਾਂਜੀ ਅਸੀਂ ਤੇ ਮੈਂ ਤੇ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਸੀਗਾ ਬੇਸਬੈਂਟ ਦੇ ਫੜਿਆ ਸੀਗਾ ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ ਬੰਦੇ ਨਾਲ ਆਣਾ ਸਭ ਬੰਦ ਕਰਦਾ ਕਾਰੋਬਾਰ ਕੀ ਕਰੀਏ ਦੱਸੋ ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਦੇ ਬੰਦਾ ਬਹੁਤ ਮਜਬੂਰ ਆ ਇਹ ਤੁਹਾਨੂੰ ਗਵਰਨਮੈਂਟ ਨੂੰ ਕਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ ਹੋਂ ਪੈਟਰੋਲੀਅਮ ਵਾਲੇ ਭੇਜਦੇ ਆ ਪੈਟਰੋਲੀਅਮ ਵਾਲੇ ਹਾਰਦ ਮਾਰ ਕੇ ਚੱਲ ਜਾਂਦੇ ਆ ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂ ਗਈ ਕੋ ਤੱਕ ਨਹੀਂ ਮੰਦਾ ਇਹ ਪਲੈਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਸੈਕਿਉਰਿਟੀ ਹੋਣੀ ਚਾਹੀਦੀ ਹਾਂਜੀ ਇਹ ਪਲੈਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਹੋਵੇ ਕਿ ਸੈਕਿਉਰਿਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਆ ਜੀ ਆਪਾਂ ਤੇ ਬੇਨਤੀ ਕਰਨੇ ਆ ਇਸ ਨੂੰ ਅੱਜ ਸਾਡੇ ਲੱਗੀਆਂ ਕੱਲ੍ਹ ਕਿਹਦੇ ਲੱਗਣਗੀਆਂ ਇਹ ਤੇ ਔਖਾ ਕੰਮ ਆ ਹਾਂਜੀ ਨਾ ਗਈ ਆ ਬਈਆ ਨਾ ਭੂਟੋ ਜੀ ਕੀ ਗੱਲ ਹੋਈ ਜੀ ਮਨ ਲਾ ਭੂਟੋ ਮੈਂ ਸਾਈਕਲ ਤੇ ਆਉਂਦਿਆ ਕੀ ਕਰਦੇ ਹੋ ਤੁਸੀਂ ਵੇਚੇ ਦਿਆ ਜਦੋਂ ਲੈ ਆਈ ਦੇ ਮੰਡੀ ਲਈ ਦੀ ਆ ਤੇ ਕਿਹੜਾ ਤੇ ਬੰਦੇ ਆਈ ਦੀ ਆਈ ਆਹੋ ਹੋਰ ਵੀ ਕਈਆਂ ਨੂੰ ਪੇਸ ਲਿਆ ਬਥੇੜਿਆਂ ਨੂੰ ਬੰਦੇ ਪੇ ਮੈਂ ਤਾਂ ਮਸ਼ਕਲ ਤੇ ਆਉਂਦੇ ਰੇ ਮੇਰੇ ਹੱਥੀ ਵੇਚ ਮੇਰੇ ਸਭ ਕਬੀ ਵੀ ਪਾਰ ਦਿੱਤੀ ਹੈ ਬਣਾਣ ਤੇ ਕੀ ਹੋਇਆ ਛੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਵੇਜੇ ਕੈਸ ਵਾਲੀਆਂ ਕਾਪੀਆਂ ਸੀ ਕਹਿੰਦੇ ਕੀ ਸੀ ਕਹਿੰਦੇ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਸਾਡਾ ਤਲੂਫ ਹੈ ਉਹਨਾਂ ਨੇ ਫੋਰ ਕਿੰਨੂ ਕਿੰਨੂ ਪਏ ਆ ਤਿੰਨ ਚਾਰ ਬੰਦੇ ਨੂੰ ਪਏ ਆ ਹਾਂਜੀ ਕਿਸੇ ਕੋਲ ਪਿਆ ਕੁਛ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਹੋ ਗਏ ਤੇ ਕੀ ਮੰਗ ਕਰਦੇ ਹੋ ਮਾਗੇ ਸਰਕਾਰ ਵੀ ਕਾਰਵਾਈ ਕਰੇ ਕਾਰਵਾਈ ਦਿੰਦੇ ਆ ਸਰਕਾਰ ਵਾਰੀ ਕਾਰਵਾਈ ਕਰੇ ਇੰਨੇ ਦੀ ਸ਼ੋਹਰਦੀ ਜਾਓ ਕੰਤਕਮਰ ਨਾ ਆਈ ਹੈ ਕੰਤਕਮਰ ਹੈ ਕੰਤਕਮਰ ਨਾ ਨਾ ਕੀ ਹੋਇਆ ਸੀ ਕਿੱਥੇ ਪਏ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਤੇ ਮਾਰਿਆ ਮੁਰਿਆ ਵੀ ਦੋ ਦਾ ਤਰ ਮਾਰਿਆ ਮੁਰਕੇ ਚਪੇੜਾ ਮਾਰੀਆਂ ਦਾਂਤਰ ਕਿਤੇ ਮਜੇ ਦਾਤਰ ਮੌਰਾ ਮਾਰੇ ਐ ਪਰੇਟ ਤੇ ਮਾਰੇ ਮੇਰੇ ਪੁੱਟਿਆ ਉਂਗਲਾ ਦੇ ਉਂਗਲਾ ਤਾਂ ਪਹਿਲੇ ਲੱਗ ਗਈ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਖੋਏ ਐ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਭੋਲ ਕੇ ਤੇ ਝੋਲੇ ਚ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ